98551 18163, ਜੱਸੀ ਮੇਰਾ ਨਾਮ ਹੈ ਜੀ। ਬਸ। ਜੱਸੀ TURBO ਦੇ ਨਾਂ ਤੇ ਪਟਿਆਲੇ 'ਚ ਮੈਂ ਮਸ਼ਹੂਰ ਹਾਂ। ਮਾੜਾ ਜਿਹਾ, ਜ਼ਿਆਦਾ ਨਹੀਂ, ਬਾਬੇ ਨਾਨਕ ਦੀ ਕਿਰਪਾ ਹੈ, ਮਹਾਰਾਜ ਦੀ ਕਿਰਪਾ ਨਾਲ ਹੀ ਚੱਲਦਾ। ਸਾਰੇ ਭਰਾਵਾਂ ਨੂੰ ਜਿਹਨੇ TURBO ਦਾ ਕੰਮ ਕਰਾਉਣਾ ਹੈ, ਜੈ ਜੈਕਾਰ ਕਰਕੇ ਦਊਂਗਾ। ਕੱਲ੍ਹ ਕੋਈ ਦਿੱਕਤ ਆਉਂਦੀ ਹੈ, ਨਾਲ ਖੜ੍ਹਾ, ਐ ਨਹੀਂ ਹੈਗਾ ਵੀ 56,000 ਲੈ ਲੂੰ ਜਾਂ ਲੱਖ ਰੁਪਇਆ ਲੈ ਲੂੰ, ਤਿੰਨ ਵਾਰੀ ਸਾਲ 'ਚ ਕਰਕੇ ਦੂੰ TURBO। ਨਾ, 5-7 ਹਜ਼ਾਰ ਦੀ ਗੇਮ ਆ ਸਾਰੀ, ਵੱਡੀ ਗੇਮ ਨਹੀਂ ਹੈ। ਪਹਿਲਾਂ ਤਾਂ ਬਾਣੀਏ, ਉਹਨਾਂ ਨੇ ਨਹੀਂ ਛੱਡਿਆ ਹੈਗਾ ਜੱਟਾਂ ਨੂੰ। ਹਾਂ। ਹੁਣ ਆਹ ਸਾਡੀ ਕੌਮ ਵਾਲੇ ਮਿਸਤਰੀ। ਸਤਿ ਸ੍ਰੀ ਅਕਾਲ ਜੀ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ। ਨਾਲੇ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ, ਨਾਲੇ ਮੰਜੀਆਂ ਠੋਕਦੇ ਨੇ। ਇੱਕ ਜ਼ਿਮੀਂਦਾਰ ਭਰਾਵਾਂ ਨੂੰ ਨਾ ਮੇਰੀ ਬੇਨਤੀ ਹੈ, ਹਾਂ, ਵੀ ਕਹੇ ਸੁਣੇ 'ਚ ਘੱਟ ਆਇਆ ਕਰੋ।
ਹਾਂ, ਬਸ।
ਵੀ ਫਲਾਣੇ ਦਾ ਇੰਨਾ ਨੰਬਰ, ਧਮਕਾਣੇ ਦਾ ਇਹ ਨੰਬਰ। ਇਹ ਚੱਲਣਾ ਏਅਰ ਸੈਕਸ਼ਨ ਤੇ, ਏਅਰ ਬੂਸਟ ਤੇ। ਤੁਹਾਡੇ ਟਰੈਕਟਰ ਦਾ ਕਿੰਨਾ ਸਿਸਟਮ ਹੈ, ਕਿੰਨਾ ਉਹਦੇ ਚੱਲਣਾ ਹੈ, ਕਿੰਨਾ ਉਹਨੂੰ ਏਅਰ ਸੈਕਸ਼ਨ ਚਾਹੀਦਾ, ਉਹਦੇ ਹਿਸਾਬ ਨਾਲ ਚੱਲਣਾ ਹੈ। ਉਹੀ ਨਾ ਲੋਕਾਂ ਦੀਆਂ ਗੱਲਾਂ ਆ, ਇਹ ਜੀ 102 ਨੰਬਰ ਆ, 104 ਨੰਬਰ ਆ, ਇਹ 72 ਨੰਬਰ ਆ, ਫਲਾਣਾ। ਮਾਡਲ ਨੰਬਰ ਹੁੰਦੇ ਆ, ਏਅਰ ਸੈਕਸ਼ਨ ਦਾ ਕਦੇ ਕੋਈ ਨੰਬਰ ਨਹੀਂ ਹੁੰਦਾ।
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਚੱਲ ਰਿਹਾ ਬੇਲਰ ਪੂਰੇ ਜੋਰਾਂ ਸ਼ੋਰਾਂ ਦੇ ਨਾਲ, ਜਿਹੜਾ ਆਪਣੇ ਪਿੰਡ ਪਹਿਲੇ ਦਿਨ ਤੋਂ ਹੀ ਜਿੱਦਣ ਤੋਂ ਝੋਨੇ ਦਾ ਕੰਮ ਸਟਾਰਟ ਕੀਤਾ ਹੈ, ਉਰੇ ਪਹੁੰਚਿਆ ਵਾ। ਤੇ ਪਿੱਛੇ ਪਾਣੀ ਦਾ ਵੀ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਨਾਲ, ਰੌਣੀਆਂ ਦਾ। ਤੇ ਗੱਠਾਂ ਦੀ ਇਸ ਵਾਰ ਸਮੱਸਿਆ ਸਾਨੂੰ ਆਈ ਆ ਥੋੜ੍ਹੀ ਜਿਹੀ ਲੇਬਰ ਕਨੀ ਤੋਂ, ਕਿਉਂਕਿ ਲੇਬਰ ਘੱਟ ਤੀ, ਨਾਲ ਦੀ ਨਾਲ ਗੱਠਾਂ ਚੱਕ ਨਹੀਂ ਹੋਈਆਂ। ਵਿੱਚੇ ਦੀਵਾਲੀ ਦਾ ਤਿਉਹਾਰ ਆ ਗਿਆ ਤੇ ਦੀਵਾਲੀ ਕਰਕੇ ਲੇਬਰ ਨੂੰ ਜਾਣਾ ਪਿਆ, ਤਾਂ ਉਹਦੇ ਕਰਕੇ ਥੋੜ੍ਹਾ ਜਿਹਾ ਕੰਮ ਡਿਲੇ ਰਿਹਾ, ਕਿਉਂਕਿ ਤਿਉਹਾਰ ਕਰਕੇ ਤੁਹਾਨੂੰ ਪਤਾ ਵੀ ਲੇਬਰ ਫਿਰ ਪਰਦੇਸੀ ਕੋਈ ਵੀ ਹੈ, ਤਿਉਹਾਰ ਨੂੰ ਤਾਂ ਫਿਰ ਹਰ ਇੱਕ ਹੈ ਨਾ ਕਹਿੰਦਾ ਮੈਂ ਘਰੇ ਜਾਣਾ, ਮੁੜ ਕੇ ਨਹੀਂ ਉਹਨਾਂ ਦਾ ਸਿਸਟਮ ਬਣਿਆ ਵਾਪਸ ਆਉਣ ਦਾ। ਤੇ ਦੇਖ ਲਓ ਵੀ ਕਿੰਨੇ ਦਿਨ ਹੋ ਗਏ, ਆਪਣਾ ਵੀਰ ਉੱਥੋਂ ਰਾਜਪੁਰੇ ਤੋਂ ਰੋਜ਼ ਲੇਬਰ ਲੈ ਕੇ ਆਉਣਾ ਤੇ 5 ਵਜੇ ਨੂੰ ਛੁੱਟੀ ਕਰ ਜਾਂਦੇ। ਜਿਹੜੀ ਪੱਕੀ ਲੇਬਰ ਹੁੰਦੀ ਆ, ਉਹਨੂੰ ਫਿਰ ਕੋਈ ਸਮੱਸਿਆ ਨਹੀਂ ਹੁੰਦੀ ਵੀ ਹਾਂ 8 ਵਜੇ ਤੋਂ ਲੈ ਕੇ 5 ਵਜੇ ਤੱਕ ਇਹ ਕੰਮ ਕਰਨਾ। ਤਾਂ ਉਹਨਾਂ ਨੂੰ ਐਂ ਹੁੰਦਾ 5 ਵਜੇ ਤੋਂ ਬਾਅਦ ਵੀ ਠੰਡੇ ਠੰਡੇ ਵੀ ਉਹ ਇੱਕ ਅੱਧਾ ਗੇੜਾ ਭਰ ਕੇ ਖੜ੍ਹਾ ਦਿੰਦੇ ਆ। ਸੋ ਰੋਜ਼ ਟਰਾਲੀ ਆਉਂਦੀ ਹੈ, ਟਰਾਲੀ ਭਰ ਕੇ ਛੱਡ ਕੇ ਆਉਂਦੀ ਹੈ, ਲੈ ਕੇ ਆਉਂਦੀ ਹੈ, ਛੱਡ ਕੇ ਆਉਂਦੀ ਹੈ। ਤੇ ਪਾਣੀਆਂ ਦਾ ਕੰਮ ਰੌਣੀਆਂ ਦਾ ਪੂਰਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਜਿਵੇਂ ਜਿਵੇਂ ਖੇਤਾਂ 'ਚੋਂ ਗੱਠਾਂ ਚੱਕੀ ਜਾਂਦੇ ਆ, ਉਸ ਹਿਸਾਬ ਨਾਲ ਅੱਗੇ ਆਪਾਂ ਪਾਣੀ ਵੀ ਲਾਈ ਜਾਂਦੇ ਆ। ਅੱਜ ਸਵੇਰੇ ਵੀ ਪੈਪ ਪੂਪ ਵਿਛਾਏ ਪਹਿਲਾਂ ਤੇ ਕੰਬਾਈਨ ਨਾਲ ਅੱਜ ਆਪਣੀ ਜਿਹੜੀ ਬਾਸਮਤੀ ਰਹਿੰਦੀ ਤੀ ਉਹ ਵੀ ਵੱਢੀ, ਬਾਸਮਤੀ 1847। ਓਏ ਬਈ ਕੁਛ ਨਹੀਂ, ਇਸ ਵਾਰ ਤਾਂ ਤਕਰੀਬਨ 5-7 ਕੁ ਕੁਆਂਟਲ ਦੇ ਨਿਕਲੇ ਜਿਹੜੇ ਉਹ ਬਾਸਮਤੀ ਦੇ ਵਿੱਚੋਂ ਵੀ ਨਿਕਲੇ ਆ। ਗਾਹਾਂ ਵਾਸਤੇ ਬਾਸਮਤੀ ਤਾਂ ਨਹੀਂ ਜਣੀ ਅਸੀਂ, ਜਿਹੜੀ ਸਾਡੀ ਸਲਾਹ ਹੈ ਵੀ ਬਾਸਮਤੀ ਬਿਲਕੁਲ ਨਹੀਂ ਲਾਉਣੀ ਗਾਹਾਂ ਨੂੰ। ਪਰਾਲੀ ਹੈ ਜਿਹੜੀ ਕੁੱਪਾਂ ਕਾਪਾਂ ਵਾਸਤੇ, ਉਹ ਆਪਾਂ ਨੇ ਮੁੱਲ ਲੈ ਲਈ, ਹੈ ਨਾ। ਮੇਨ ਹੁੰਦਾ ਵੀ ਚੱਲ ਕੁੱਪਾਂ ਵਾਸਤੇ ਪਰਾਲੀ ਹੋ ਜੂ ਕਿੱਲੇ ਦੀ, 2 ਕਿੱਲਿਆਂ ਦੀ, ਤੇ ਉਹ ਐਤਕੀਂ ਮਸ਼ੀਨ ਏ ਫੇਰਨੀ ਪਈ ਆਪਾਂ ਨੂੰ, ਕਿਉਂਕਿ ਉਹਦੇ 'ਚ ਹੈ ਤਾਂ ਹੈ ਨਹੀਂ ਦਾ ਕੁਛ, ਬਿਮਾਰੀ ਜਿਹੀ 'ਚ ਆ ਗਈ ਉਹ। ਬਾਕੀ ਜਿੰਨੀਆਂ ਵੀ ਬਾਸਮਤੀ ਵਰਾਇਟੀਆਂ ਵੱਢੀਆਂ ਵੀ ਆ ਜਾਂ ਹੈ ਨਾ ਲਾਈਆਂ ਵੀ ਆ, ਉਹ ਦੂਜੀ ਨਾਲੋਂ ਥੋੜ੍ਹਾ ਜਿਹਾ ਇੱਕ ਕੰਮ ਥੱਲੇ ਹੋ ਰਿਹਾ ਮੋਟੀਆਂ ਜੀਰੀਆਂ ਦੇ ਨਾਲੋਂ। ਤੇ ਆਪਣੀ ਵੱਢੀ ਆ 3 ਕੁ ਕਿੱਲੇ, 3 ਕੁ ਕਿੱਲਿਆਂ ਚੋਂ ਕੁਛ ਨਹੀਂ, ਬਸ ਠੰਡਾ ਜਿਹਾ ਹੀ ਹੈ ਕੰਮ। ਤੇ ਅੱਜ ਆਪਣਾ ਤਾਂ ਨਿਬੜ ਗਿਆ।
ਆਪਣੀ ਵਢਾਈ ਦਾ, ਤੇ ਮੁੱਛਲ ਝੋਨੇ ਦਾ ਚੱਲੀ ਜਾਂਦਾ। ਦੂਜਾ ਬੇਲਰ ਆਪਣਾ ਪਿੰਡ ਗਿਆ ਵੀਰ ਵਾਲਾ, ਉਹ 855 ਨਾਲ ਆ, ਉਹ ਦੂਜਾ ਮਾਸ਼ੀ ਉਹਦਾ। ਤੇ ਬਾਕੀ ਬਾਈ ਸਬਸਿਡੀਆਂ ਖੁੱਲ੍ਹੀਆਂ ਹੋਈਆਂ ਦੋ ਤਰ੍ਹਾਂ ਦੀਆਂ, 50% ਵਾਲੀ ਵੀ, ਇੱਕ 30 ਲੱਖ ਵਾਲੀ ਵੀ ਸਕੀਮ ਹੈ। ਸੋ ਉਹਦੇ ਵਿੱਚ ਬੇਲਰਾਂ ਦੀਆਂ ਵੀ ਸਬਸਿਡੀਆਂ ਖੁੱਲ੍ਹੀਆਂ ਹੋਈਆਂ ਨੇ। ਸੋ ਕਿਸੇ ਵੀਰ ਨੇ ਭਰਨਾ ਹੈ ਤਾਂ ਆਹ ਜਿਹੜਾ ਆਪਾਂ ਕਿਸੇ ਦੀ ਆਪਾਂ ਕੰਪਨੀ ਲੈਵਲ ਤੋਂ ਨਹੀਂ ਕਹਿ ਰਹੇ, ਜਾਣੀ ਜਿਹੜਾ ਬੇਲਰ ਸਾਨੂੰ ਸਹੀ ਲੱਗਿਆ। ਆਹ ਚਕੋਰੀਆ ਦਾ ਜਿਹੜਾ ਜਗਜੀਤ ਵਾਲਾ ਬੇਲਰ ਹੈ, ਇਹ ਬਾਈ ਹੋਣੀ ਚਲਾਉਂਦੇ ਆ ਰਹੇ ਆ ਬਹੁਤ ਸਾਲਾਂ ਤੋਂ। ਇਹਨਾਂ ਕੋਲੇ ਹੋਰ ਵੀ ਦੋ ਤਿੰਨ ਕੰਪਨੀਆਂ ਦੇ ਬੇਲਰ ਹੈਗੇ ਆ, ਪਰ ਇਹ ਕਹਿੰਦੇ ਇਹਦੀ ਗੱਠ ਬੰਨ੍ਹਣ ਦਾ ਤੇ ਗੱਠ ਖੁੱਲ੍ਹਦੀ ਨਹੀਂ ਜਿਹੜੀ, ਮਤਲਬ ਪੂਰਾ ਟੌਪ ਲੈਵਲ ਤੇ ਕੰਮ ਹੈ। ਅਰ ਗੱਠ ਦੇਖ ਲਓ ਵੀ ਐਨ ਸੁਥਰੀ ਗੱਠ ਹੈ, ਕੋਈ ਪਰਾਲ ਜਾਂ ਨਹੀਂ। ਉਧਰ ਦੂਜੇ ਬੇਲਰਾਂ ਦੀ ਬੰਨ੍ਹੀ ਵੀ ਮੈਂ ਤੁਹਾਨੂੰ ਉਹ ਵੀ ਦਿਖਾਊਂਗਾ ਕਿਵੇਂ ਪਰਾਲੀ ਜਿਹੀ ਛੱਡੀ ਪਈ ਹੈ ਉਹਨਾਂ ਦੀ। ਚੌਰਸ ਗੱਠ ਹੈ ਪੂਰੀ, ਅਰ ਐਨ ਹੈਵੀ ਹੈ। ਦੇਖ ਲਓ ਰੱਸੀ ਤਣੀ ਪਈ ਹੈ, ਤਣੀ ਆ ਦੇਖ ਲਓ ਉਂਗਲੀਆਂ 'ਚ ਕਿਵੇਂ ਵਿੱਢ ਰਹੀ ਹੈ ਨਾ, ਚੱਕ ਨਹੀਂ ਹੁੰਦੀ। ਹਾਂ, ਮਤਲਬ ਗੱਠ ਖੁੱਲ੍ਹਦੀ ਨਹੀਂ, ਸਾਈਡ 'ਚ ਵੀ ਐਨ ਵਧੀਆ ਸਫਾਈ ਕੱਢਦਾ ਤੇ ਬ੍ਰੇਕ ਡਾਊਨ ਵੀ ਘੱਟ ਹੈ ਬੇਲਰ ਦੀ। ਜਾਣੀ ਆਹ ਚੀਜ਼ ਵਧੀਆ ਲੱਗੀ ਸਾਨੂੰ ਵੀ ਜੇ ਮਤਲਬ ਇਨ ਫਿਊਚਰ ਆਪਾਂ ਕਰਾਂਗੇ ਵੀ ਤਾਂ ਬੇਲਰ ਬਹੁਤ ਕੰਮ ਦੇ ਆ। ਜਿਵੇਂ ਆਪਾਂ ਛੋਟੇ ਲੈਵਲ ਦਾ ਆਪਣਾ ਕੰਮ ਕਰਨਾ ਤਾਂ ਇਹ ਆਰਾਮ ਨਾਲ ਆਪਣੇ ਝੱਲ ਝੱਲ ਸਕਦਾ ਇਹ। ਜਿਵੇਂ ਆਪਾਂ ਪਿੰਡ ਪਿੰਡ 'ਚ ਜਾਂ ਕੋਈ ਵੀ ਕੰਮ ਕਰਨਾ ਤਾਂ ਵਧੀਆ ਚੀਜ਼ ਆ ਇਹ। ਵੀਰੂ ਐਂ ਕਰੋ, ਨਿਬੇੜ ਕੇ ਇੱਥੇ ਤੇ ਆਪਣੇ ਘਰ ਨੂੰ ਆ ਜਿਓ, ਇੱਥੋਂ ਨਿਬੇੜ ਕੇ ਆਪਣੇ ਘਰ ਕੰਨੀ ਨੂੰ ਆ ਜਿਓ ਉਧਰ ਨੂੰ। ਲਓ ਜੀ ਮਿੱਤਰੋ, ਗੱਠਾਂ ਵਾਲੀ ਮਸ਼ੀਨ ਤੋਂ ਬਾਅਦ ਪਹੁੰਚ ਚੁੱਕੇ ਹਾਂ ਕੰਬਾਈਨ ਦੇ ਕੋਲ। ਸੋ ਚੱਲ ਰਿਹਾ ਮੁੱਛਲ ਝੋਨੇ ਦਾ ਕੰਮ। ਦੂਜੀ ਕੰਬਾਈਨ ਜਲਵੇੜੇ ਪਿੰਡ 'ਚ ਚੱਲਦੀ ਹੈ, ਜਲਵੇੜੇ ਤੋਂ ਜੀਟੀ ਰੋਡ ਤੋਂ ਆਪਣੇ ਪਿੰਡ ਵਾਲੀ ਸਾਈਡ ਚੱਲਦੀ ਹੈ। ਕੰਟੀਨੈਂਟਲ ਕਾਲਜ ਹੈ ਜੀ ਆ ਇੱਧਰ, ਤੇ ਕੰਟੀਨੈਂਟਲ ਕਾਲਜ ਨੂੰ ਲੰਘ ਕੇ ਆਈ ਹੈ। ਤੇ ਹੁਣ ਅੱਗੇ ਬਲੌਗ ਕੰਟੀਨਿਊ ਕਰੂਗਾ ਗੋਗੀ। ਇਹ ਗਿਆ ਸੀ ਅੱਜ ਪਟਿਆਲੇ। ਸੋ ਬਾਕੀ ਪਟਿਆਲੇ 'ਚ ਵੀਰ ਆਪਣਾ ਇੱਕ ਉਹ ਟਰਬੋ ਦਾ ਮੋਡੀਫਿਕੇਸ਼ਨ, ਟਰੈਕਟਰ ਮੋਡੀਫਿਕੇਸ਼ਨ ਦਾ ਕਾਫੀ ਵਧੀਆ ਕੰਮ ਕਰਦਾ। ਸੋ ਬਲੌਗ ਕੰਟੀਨਿਊ ਕਰਦੇ ਹਾਂ, ਜੋ ਵੀ ਮੋਡੀਫਿਕੇਸ਼ਨ ਦੀਆਂ ਹੈਗੀਆਂ ਗੱਲਾਂ ਬਾਤਾਂ, ਸੋ ਅੱਗੇ ਕਰਦੇ ਹਾਂ ਕੰਟੀਨਿਊ। ਸੋ ਦੇਖਿਓ ਜੀ ਫਿਰ।
ਇੰਟਰੋਡਕਸ਼ਨ।
ਮੈਂ ਧੀਮਾਨ ਮੋਟਰ ਤੋਂ ਟਰਬੋ, ਧੀਮਾਨ ਟਰਬੋ ਮੋਡੀਫਿਕੇਸ਼ਨ ਬਲਬੇੜਾ। ਜੱਸੀ ਬਾਈ ਆਪਾਂ ਨੂੰ ਜੇ ਆਪਾਂ ਨਵੀਂ ਲੈਣੀ ਆ ਤਾਂ ਭਾਵੇਂ ਮੋਡੀਫਿਕੇਸ਼ਨ ਚ ਲੈਣੀ ਆ, ਉਹ ਜੱਸੀ ਓ ਦਿੰਦਾ ਆਪਾਂ ਨੂੰ ਟਰਬੋ, ਠੀਕ ਹੈ।
ਹਾਂ।
ਤੇ ਉਦੂੰ ਬਾਅਦ ਮੈਂ ਫਿਟਿੰਗ ਕਰਦਾ, ਫਿਟਿੰਗ ਤੁਹਾਨੇ ਦੇਖੀ ਹੈ।
ਇੱਕ ਵਾਰੀ ਪੰਪਾਂ ਦਾ ਕੰਮ ਵੀ ਕਰਦੇ ਹੋ ਤੁਸੀਂ?
ਪੰਪ ਮੋਡੀਫਿਕੇਸ਼ਨ, ਟਰਬੋ ਮੋਡੀਫਿਕੇਸ਼ਨ, ਕੇਮਾਂ ਚੇਂਜ, ਜੋ ਵੀ ਮੰਨ ਲਾ ਟਰੈਕਟਰ ਜਿੱਦਾਂ ਦੀ ਮੋਡੀਫਿਕੇਸ਼ਨ ਭਾਲਦਾ, ਆਪਾਂ ਉਦਾਂ ਦੀ ਕਰਕੇ ਦਈਦੀ ਆ। ਐ ਨਹੀਂ ਹੈਗਾ ਵੀ ਕੱਲਾ ਹਾਲੈਂਡ ਤੇ ਜਾਂ ਜੌਂਡੀਅਰ ਹੀ ਆਪਾਂ ਮੋਡੀਫਿਕੇਸ਼ਨ ਕਰਾਂਗੇ। ਸਵਰਾਜ, ਸੋਨਾਲੀਕਾ, ਅਰਜਨ, ਭਾਵੇਂ ਜਿਹੜਾ ਮਰਜ਼ੀ ਟਰੈਕਟਰ ਹੋਵੇ। ਬਾਕੀ ਮਿਸਤਰੀ ਕਹਿ ਦਿੰਦੇ ਨੇ ਜਿਵੇਂ ਵੀ ਸ਼ਾਇਦ ਹਾਲੈਂਡ, ਜੌਂਡੀਅਰ, ਇਹ ਸਾਰਾ ਕੁਝ ਹੈ।
ਲੈ ਵੀਰੇ, ਦੇ 5 ਕੁ ਮਿੰਟ।
ਆਓ ਜੀ ਜਨਾਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ? ਲੈ ਮਾਈਕ ਫੜੇ ਲਓ ਚਾਹੇ।
ਲਓ ਜੀ ਜਨਾਬ, ਕਾਲੇ ਕਰ ਦਾਂਗੇ ਤੁਹਾਡੇ।
ਉਹ ਨਾ, ਕੋਈ ਗੱਲ ਨਹੀਂ। ਹੁਣ ਮੈਨੂੰ ਐਂ ਗੱਲ ਦੱਸੋ।
ਹਾਂਜੀ।
ਇਹਦੇ ਵਿੱਚ ਹੁੰਦਾ ਕਿਆ ਕਿਆ ਹੈ ਪਹਿਲਾਂ ਤਾਂ?
ਇਹ ਬਾਈ ਜਹਾਜ਼ ਚੜ੍ਹਦੇ ਨੇ ਨਾ ਉੱਪਰ ਨੂੰ, ਟਰੈਕਟਰ ਨੂੰ ਜਹਾਜ਼ ਬਣਾਉਣ ਵਾਲਾ ਸੌਦਾ।
ਹਾਂ, ਅੱਛਾ।
ਸਾਰੇ ਜ਼ਿਮੀਦਾਰ, ਪਹਿਲਾਂ ਤਾਂ ਭਾਈ ਜ਼ਿਮੀਦਾਰਾਂ ਨੂੰ ਸਤਿ ਸ੍ਰੀ ਅਕਾਲ ਹੈ, ਹਰਿਆਣੇ ਵਾਲਿਆਂ ਨੂੰ ਰਾਮ ਰਾਮ ਹੈ।
ਹਾਂ, ਹਾਂ,
ਇਹ ਬਾਈ ਅੱਗ ਲਾਣੇ ਵਾਲਾ ਪੁਰਜਾ ਇਹ।
ਇਹ ਅੱਗ ਲਾਉਣੇ ਵਾਲਾ ਹੈ।
ਇਹ ਤਾਂ ਜਦ ਪੈ ਗਿਆ, ਜੇ ਬੰਦੇ 'ਚ ਲੱਗ ਜੇ, ਮੈਂ ਕਹਿੰਦਾ ਬੰਦਾ ਰਾਤ ਨੂੰ ਵੀ ਕੰਮ ਕਰੀ ਜਾਵੇ ਸਾਰੀ ਰਾਤ।
ਅੱਛਾ, ਠੀਕ ਆ।
ਹਾਂ
ਤੇ ਤੇਰੇ ਕੋਲ ਵੀਰੇ ਮੈਂ ਜਦ ਸਵੇਰ ਦਾ ਆਇਆ, ਮੈਂ ਇੱਕੋ ਚੀਜ਼ ਦੇਖੀ ਆ, ਜਿਹੜਾ ਵੀ ਆਉਂਦਾ ਟਰਬੋ ਲੈ ਕੇ ਜਾਂ ਹੈੱਡ ਲੈ ਕੇ। ਆਪਣਾ ਆਹੀ ਕੰਮ ਹੈ ਕਿ ਆਪਾਂ ਹੋਰ ਵੀ ਕੁਝ?
ਵੀਰੇ, ਮੇਰਾ ਸਟੀਅਰਿੰਗਾਂ ਦਾ, ਟਰਬੋਆਂ ਦਾ, ਮੈਂ ਇਹਦਾ ਸ਼ੌਂਕ ਨਾਲ ਕੰਮ ਕਰਦਾ ਵੀਰੇ।
ਮੈਂ
ਇੱਕ ਜ਼ਿਮੀਦਾਰ ਭਰਾਵਾਂ ਨੂੰ ਨਾ ਮੇਰੀ ਬੇਨਤੀ ਹੈ ਵੀ ਕਿਸੇ ਸੁਣੇ 'ਚ ਘੱਟ ਆਇਆ ਕਰੋ
ਹਾਂ ਹਾਂ ਬਸ
ਵੀ ਫਲਾਣੇ ਦਾ ਇੰਨਾ ਨੰਬਰ, ਧਮਕਾਣੇ ਦਾ ਇਹ ਨੰਬਰ। ਇਹ ਚੱਲਣਾ ਏਅਰ ਸੈਕਸ਼ਨ ਤੇ, ਏਅਰ ਬੂਸਟ ਤੇ। ਤੁਹਾਡੇ ਟਰੈਕਟਰ ਦਾ ਕਿੰਨਾ ਸਿਸਟਮ ਹੈ, ਕਿੰਨਾ ਉਹਦੇ ਚੱਲਣਾ ਹੈ, ਕਿੰਨਾ ਉਹਨੂੰ ਏਅਰ ਸੈਕਸ਼ਨ ਚਾਹੀਦਾ, ਉਹਦੇ ਹਿਸਾਬ ਨਾਲ ਚੱਲਣਾ ਹੈ। ਉਹੀ ਨਾ ਲੋਕਾਂ ਦੀਆਂ ਗੱਲਾਂ ਆ, ਇਹ ਜੀ ਭੈਣ ਚੋ 102 ਨੰਬਰ ਆ, 104 ਨੰਬਰ ਆ, ਇਹ 72 ਨੰਬਰ ਆ, ਫਲਾਣਾ ਮਾਡਲ ਨੰਬਰ ਹੁੰਦੇ ਆ। ਏਅਰ ਸੈਕਸ਼ਨ ਦਾ ਕਦੇ ਕੋਈ ਨੰਬਰ ਨਹੀਂ ਹੁੰਦਾ ਹੈਗਾ।
ਤੇ ਹੋਰ ਮੈਨੂੰ ਦੋ ਤਿੰਨ ਕੁ ਗੱਲਾਂ ਦੱਸੋ, ਜਿਹੜਾ ਤੁਸੀਂ ਇਹਦੇ ਇਹਨਾਂ ਨੂੰ ਵੀ ਗ੍ਰਾਈਂਡ ਗਰੂੰਡ ਕਰਨ ਦੀ ਲੋੜ ਪੈਂਦੀ ਹੈ?
ਹਾਂਜੀ ਬਿਲਕੁਲ, ਜੇ ਮੋਡੀਫਾਈ ਕਰਾਂਗੇ, ਵੱਡਾ ਛੋਟਾ ਕਰਾਂਗੇ, ਫਿਰ ਤਾਂ ਕਰਨਾ ਹੀ ਪੈਣਾ।
ਅੱਛਾ, ਇਹ ਚੀਜ਼ਾਂ ਵੀ ਗ੍ਰਾਈਂਡ ਹੁੰਦੀਆਂ, ਇਹਨਾਂ ਪਰ ਵੀ ਜੁਗਾੜ ਲੱਗਦੇ ਆ।
ਬਿਲਕੁਲ ਬਾਈ ਜੀ, 56-56 ਹਜ਼ਾਰ ਦੀ ਟਰਬੋ ਵੇਚੀ ਆ ਲੋਕਾਂ ਨੇ, ਜੱਟਾਂ ਨੂੰ ਬੌਲੇ ਬਣਾ ਕੇ 96-96 ਹਜ਼ਾਰ ਲੈ ਲੈਂਦੇ ਨੇ। ਉਰੇ 5-7 ਹਜ਼ਾਰ ਚ ਸਾਰਾ ਮਸਲਾ ਹੱਲ ਕਰ ਦਿੰਦਾ 30-35 ਹਜ਼ਾਰ ਰੁਪਈਆਂ ਦੇ ਵਿੱਚ।
ਨਹੀਂ ਗੱਲ। ਹਾਂ
ਕਈ ਬੰਦੇ ਸਾਡੇ ਚੜ੍ਹਦੇ ਪੰਜਾਬ ਵਾਲੇ ਪਾਸੇ ਕੰਨੀ ਦੇ 96,000 ਲੱਖ ਰੁਪਈਆ, ਕਮਾਲ ਆ ਮੇਰੇ ਯਾਰ।
ਹਾਂ
ਜ਼ਿਮੀਦਾਰਾਂ ਨੂੰ ਤਾਂ ਤੁਸੀਂ ਕਹਿੰਦੇ ਹੋ ਸਤਿ ਸ੍ਰੀ ਅਕਾਲ ਸਾਰੇ ਜ਼ਿਮੀਦਾਰ ਭਰਾਵਾਂ ਨੂੰ, ਉਹ ਜ਼ਿਮੀਦਾਰ ਭਰਾਵਾਂ ਦੀ ਮੰਜੀ ਠੋਕਦੇ ਹੋ ਦੱਬ ਕੇ, ਉਹਨਾਂ ਦਾ ਕੋਈ ਗੁੰਜਾਇਸ਼ ਵੀ ਕਰਿਆ ਕਰੋ।
ਹਾਂ, ਇਹ ਤਾਂ ਹੈ। ਨਹੀਂ ਗੱਲ ਸਹੀ ਆ। ਮੁੰਡਾ ਸਵੇਰ ਦਾ ਇਹ ਲੱਗਿਆ ਹੋਇਆ ਤੇ ਇਹ ਵੀਰਾ ਉਰੇ ਕੋਲ ਆ, ਇਹਨਾਂ ਦੋਨਾਂ ਦੇ ਨਾ ਸਾਂਝੇ 'ਚ ਕੰਮ ਚੱਲਦਾ ਵੀ ਇੱਥੋਂ ਤਿਆਰ ਹੁੰਦਾ, ਇਹ ਅੱਗੇ ਜੋੜਦਾ, ਤੇ ਦੋਨੇ ਭਾਈਆਂ ਦਾ ਇੰਨਾ ਕੁ ਵਧੀਆ ਮੈਨੂੰ ਕੰਮ ਕਾਰ ਲੱਗਿਆ। ਦੋਨਾਂ ਜਣਿਆਂ ਨੇ ਨਾ ਤਰੀਕੇ ਵਾਲੀਆਂ ਗੱਲਾਂ ਦੱਸੀਆਂ, ਇਹ ਨਹੀਂ ਹੈਗੀਆਂ ਵੀ ਫਰੋਟੀਆਂ ਮਾਰੀਆਂ ਜਿਹੜੀਆਂ ਮੇਨ ਗੱਲਾਂ ਆ ਜਾਂਦੀਆਂ। ਵੀਰੇ ਕੋਲ ਆਪਾਂ ਅੱਜ ਗੈਰੀ ਦੇ ਥਰੂ ਆਏ ਆ। ਗੈਰੀ ਦਾ ਟਰੈਕਟਰ ਉਰੇ ਕਿੰਗ ਪਿੰਨ, ਗੈਰੀ ਦਾ ਕਿੰਗ ਪਿੰਨ ਸਟਾਰਟ ਹੋਣਾ ਉਰੇ ਆ ਕੇ। ਗੈਰੀ ਕਹਿੰਦਾ ਵੀ ਆਪਾਂ ਪਟਿਆਲੇ ਜਾਣਾ, ਵੀ ਗੋਗੀ ਚੱਲ ਮੇਰੇ ਨਾਲ। ਮੈਂ ਕਿਹਾ ਕੋਈ ਗੱਲ ਨਹੀਂ, ਚੱਲਦੇ ਆ। ਗੈਰੀ ਤੈਨੂੰ ਜਵਾਬ ਨਹੀਂ ਕਾਸੇ ਤੋਂ। ਹਾਂ
ਆਪਾਂ ਬਾਈ ਦਾ ਇੱਕ ਚਲੋ ਦੱਸਦਾ ਬਾਈ, ਕੋਈ ਚੱਕਰ ਤਾਂ ਨਹੀਂ?
ਨਾ ਨਾ, ਜੋ ਮਰਜ਼ੀ ਭਰਾ ਸਾਡੇ ਯਾਰ,
ਬਾਈ ਦਾ ਚੇਲਾ, ਨਾਂ ਨਹੀਂ ਆਪਾਂ ਲੈਂਦੇ।
ਹਾਂ ਹਾਂ
ਠੀਕ ਹੈ, ਆਪਾਂ ਨਾਂ ਨਹੀਂ ਲੈਂਦੇ, ਆਪਾਂ ਚੇਲਾ ਕਹਿ ਦਿੰਦੇ।
ਹਾਂ
ਚੇਲੇ ਦਾ ਬਹੁਤ ਨੇ
ਠੀਕ ਹੈ, ਹੁਣ ਬਾਈ ਦੇ ਇੱਕ ਚੇਲੇ ਕੋਲ ਆਪਾਂ ਨੇ, ਮੇਰੇ ਆਪਣੇ ਚਾਚੇ ਦਾ ਬੇਟਾ ਆਇਆ ਤਾਂ ਟਰਬੋ ਲੈਣਾ, ਤਾਂ ਮੈਂ ਆਇਆ ਨਹੀਂ।
ਹਾਂ, ਹੂੰ,
ਚਲੋ ਉਹਨੇ ਆਪਾਂ ਨੂੰ ਦਿੱਲੀ ਮੇ ਟਰਬੋ ਦਈ ਹੈ। ਠੀਕ ਹੈ, ਦਿੱਲੀ ਮੇ ਟਰਬੋ ਦਈ ਆਪਾਂ ਨੂੰ ਕਿੰਨੇ ਦੀ?
ਯਾਨੀ ਕਿ ਓਰੀਜਨਲ ਨਹੀਂ ਤੀ।
ਓਰੀਜਨਲ ਨਹੀਂ ਤੀ। ਕਿੰਨੇ ਦੀ ਦਈ ਤੀ?
ਹਾਂ
23,000 ਦੀ ਟਰਬੋ ਦਈ।
ਹਾਂ,
ਉਹ ਜਾਂਦੇ ਸਾਰ ਲੀਕ ਮਾਰ ਗਈ ਆਪਣੇ ਮੇਲੇ ਵਾਲੇ ਟਰੈਕਟਰ ਪਰ, ਠੀਕ ਹੈ, ਆਉਣਾ ਜਿਹੜਾ ਟਰੈਕਟਰ ਖੜਿਆ ਬਾਹਰ।
ਓਹੋ, ਜਿਹੜਾ ਕਿੰਗ ਪਿੰਨ ਪਰ ਲੱਗਣਾ। ਹਾਂ,
ਠੀਕ ਹੈ, ਤਾਂ ਹੁਣ ਆਪਾਂ ਬਾਈ ਕੋਲ ਟਰੈਕਟਰ ਆਪਣਾ ਟਰੈਕਟਰ ਲੈ ਕੇ ਆਏ ਆ ਪੂਰਾ ਚੈੱਕ ਕਰਾਉਣੇ ਵਾਸਤੇ ਵੀ ਕਿਆ ਵਜ੍ਹਾ। ਫਿਰ ਆਪਾਂ ਨੂੰ ਆ ਬਾਈ ਨੇ ਦੱਸਿਆ ਕਿ ਟਰਬੋ ਹੀ ਦੇਸੀ ਹੈ, ਓਰੀਜਨਲ ਟਰਬੋ ਹੀ ਨਹੀਂ ਹੈ।
ਹੂੰ, ਲੈ ਦੱਸ।
ਹੁਣ ਦੇਖ ਲੈ, ਨਾਲੇ ਮੇਨ ਗੱਲ ਆ ਜਾਂਦੀ ਹੈ ਹੈ ਵੀਰੇ
ਨਾਲੇ ਡੱਬਾ ਬੰਦ। ਇੱਕ ਹੋਰ ਗੱਲ।
ਹਾਂਜੀ
ਵੀ ਜੱਟਾਂ ਨੂੰ ਕੁਝ ਨਹੀਂ ਪਤਾ ਹੁੰਦਾ ਯਾਰ।
ਵੀਰੇ, ਦੇਖੋ ਗੱਲ ਐ ਆ,
ਨਹੀਂ,
ਜਿਹੜਾ ਹੁਣ ਦੇਖ ਵੀਰੇ, ਮੈਨੂੰ ਖੇਤੀ ਬਾਰੇ ਪਤਾ ਹੈ, ਤੁਹਾਨੂੰ ਖੇਤੀ ਬਾਰੇ ਨੌਲੇਜ ਨਹੀਂ।
ਹਾਂ, ਸਹੀ ਗੱਲ ਆ।
ਜਿਹੜੇ ਕੰਮ ਦੀ ਤੁਹਾਨੂੰ ਨੌਲੇਜ ਆ, ਉਹਦੇ ਬਾਰੇ ਸਾਨੂੰ ਨਹੀਂ ਪਤਾ।
ਮੈਂ ਤਾਂ ਦੇਖੋ ਦੁਬਾਰਾ ਵੀ ਇਹ ਗੱਲ ਕਹਿਣਾ ਤੁਹਾਨੂੰ ਸਾਰੇ ਭਰਾਵਾਂ ਨੂੰ।
ਮੈਂ ਅਣਜਾਣ ਆ ਜਮਾ। ਹਾਂ
ਜਿਹੜਾ ਬੰਦਾ ਪੈਸੇ ਲਾਉਂਦਾ ਯਾਰ, ਉਹਨੂੰ ਤਾਂ ਚੀਜ਼ ਵਧੀਆ ਦਿਓ ਨਾ। ਜਿਹੜਾ ਬੰਦਾ ਚਲੋ ਠੀਕ ਆ ਕਹਿ ਰਿਹਾ ਵੀ ਮੈਂ ਤਾਂ ਇੰਨੇ ਕੁ ਪੈਸੇ ਦੇਣੇ ਨੇ, ਵੀ ਉਹਨੂੰ ਦੇ ਦਿਓ, ਵੀ ਜਿਹੜਾ ਬੰਦਾ ਪੈਸੇ ਲਾ।
ਹੁਣ ਉਹ ਆਹੀ ਉਹੀ ਗੱਲ ਆ ਗਈ ਬੰਦੇ, ਨਹੀਂ ਨਹੀਂ, ਮੇਰੀ ਗੱਲ ਸੁਣ। ਬੰਦੇ ਨੇ ਪਤਾ ਕਿਆ ਕਿਹਾ? ਕਹਿੰਦਾ ਦਿੱਲੀ ਆਪਣਾ ਡੱਬਾ ਬੰਦ ਟਰਬੋ ਹੈ, ਠੀਕ ਹੈ, ਪੇਟੀ ਪੈਕ, ਸੀਲ ਬੰਦ ਹੈ, ਕਹਿੰਦਾ ਜਿੱਥੇ ਮਰਜ਼ੀ ਦਿਖਾ ਲਓ, ਓਰੀਜਨਲ ਹੈ, ਠੀਕ ਹੈ।
ਹਾਂ ਹਾਂ ਹਾਂ,
ਹੁਣ ਉਹ ਟਰਬੋ ਜਦ ਉਰੇ ਬਾਈ ਨੂੰ ਦਿਖਾਈ, ਉਹ ਦਿੱਲੀ ਮੇਡ ਨਿਕਲੀ। ਕਿਆ ਤਾਂ ਉਹ ਡੁਪਲੀਕੇਟ ਕਰੀ ਹੋਈ ਹੈ ਉਹਦੇ ਪਰ, ਬਸ ਇੱਕ ਆਪਣਾ ਸੈਂਡ ਬਲਾਸਟ ਕਰਕੇ ਉਹਨੂੰ ਸਾਫ਼ ਕਰਕੇ ਬਸ ਲਾਈ
ਬਿਲਕੁਲ ਸੈਂਡ ਬਲਾਸ ਸੇ ਬਚ ਰਿਹਾ ਥੋੜਾ।
ਆ ਕਰਿਆ ਹੋਇਆ।
ਦੱਸ ਹੁਣ ਫੋਰਮੈਨ, ਤੁਸੀਂ ਕੁਛ ਇਹ ਚੀਜ਼ ਬਾਰੇ ਦੱਸਣਾ ਹੋਵੇ ਵੀ ਇਹ ਚੀਜ਼ਾਂ ਚੱਲਦੀਆਂ ਕਿਵੇਂ ਆ, ਕਿਆ ਕੁਝ ਹੁੰਦਾ, ਸਾਰਾ ਕੁਝ ਦੱਸ ਸਕਦੇ ਹੋ ਅੱਜ ਖੁੱਲੇ ਦਿਲ ਨਾਲ।
ਵੀਰੇ ਪਹਿਲੀ ਗੱਲ ਤਾਂ ਟਰਬੋ ਚਲੋ ਫੀਟਿੰਗ ਤੇ ਚੱਲਦੀ ਆ, ਦੇਖੋ ਜੋ ਵੀ ਫੀਟਿੰਗ, ਜਿਵੇਂ ਆਪਾਂ ਸਭ ਤੋਂ ਪਹਿਲਾਂ ਤੇਲ ਉਤਰਨ ਦੀ ਗੱਲ ਹੈ, ਕਈ ਵਾਰ ਆਪਾਂ ਤੇਲ ਸਹੀ ਨਹੀਂ ਤਾਰਦੇ ਟਰਬੋ ਦਾ, ਤਾਂ ਉਹ ਤੇਲ ਮਾਰ ਜਾਂਦੀ ਆ।
ਹਾਂ
ਆਪਾਂ ਤਾਰ ਕੇ ਕਹਿ ਦਿੰਦੇ ਆ ਬਾਈ ਤੇਲ ਮਾਰ ਗਈ ਹਨੀ, ਪਰ ਉਹਦੇ ਵਿੱਚ ਵੀ ਐ ਬਹੁਤ ਤਕਨੀਕਾਂ ਨੇ ਵੀ ਥੱਲੇ ਦੇਖਣਾ ਕਿੰਨੇ ਕੁ ਥੱਲੇ ਤਾਰਨਾ ਤੇਲ, ਕਿੰਨਾ ਕੁ ਉੱਪਰ ਤਾਰਨਾ। ਕਈ ਟੈਫਟ ਕਵਰ ਦੇ ਵਿੱਚ ਤਾਰ ਦਿੰਦੇ ਨੇ ਤੇਲ ਨੂੰ, ਤਾਂ ਉੱਥੇ ਤੇਲ ਮਾਰੂ ਹੀ ਮਾਰੂਗੀ ਟਰਬੋ, ਠੀਕ ਹੈ ਨਾ। ਪਾਵਰ ਤਾਂ ਦਿੰਦੀ ਆ, ਦਿੰਦੀ ਆ, ਠੀਕ ਆ, ਹਰੇਕ ਲਾਉਣ ਲੱਗ ਗਿਆ, ਪਰ ਉਹਦਾ ਪਤਾ ਵੀ ਹੋਣਾ ਚਾਹੀਦਾ ਵੀ ਇਹ ਐਵੇਂ ਲੱਗੂਗੀ, ਠੀਕ ਹੈ ਨਾ।
ਹਾਂ, ਇਹ ਤਾਂ ਹੈ।
ਵੀ ਹਰੇਕ ਕੋਈ
ਤੁਹਾਨੂੰ ਕਿੰਨੇ ਸਾਲ ਹੋ ਗਏ ਵੀਰੇ ਇਹ ਚੀਜ਼ 'ਚ ਕੰਮ ਕਰਦਿਆਂ ਨੂੰ?
ਵੀਰੇ ਮੈਂ ਨਾ ਪਹਿਲੀ ਟਰਬੋ ਆਪਣੇ ਟਰੈਕਟਰ ਨੂੰ ਜਦੋਂ ਲੋਕ ਟਰਬੋ ਤਾਰਦੇ ਹੁੰਦੇ ਸੀ, 735 ਨੂੰ ਲਾਈ ਸੀ ਉਸ ਟਾਈਮ ਦੇ ਵਿੱਚ ਪਹਿਲੀ ਵਾਰ, ਜਦੋਂ 9 ਦੀ ਹੈਰੋਂ ਦੇ ਵਿੱਚ 735 ਦੇ ਉੱਪਰ 10 ਥੈਲੇ ਧਰ ਕੇ ਜੌਂਡੀਅਰ ਹਰਾਇਆ ਸੀ।
ਸਵਰਾਜ ਨੂੰ ਲਾਈ ਸੀ ਪਹਿਲਾਂ।
ਕਿੰਨੇ ਕਿਹੜੇ ਸਾਲ ਦੀ ਗੱਲ ਹੈ?
ਇਹ 15 ਦੀ ਗੱਲ ਹੈ ਵੀਰੇ।
2015 ਦੀ।
ਹਾਂ, ਉਦੋਂ ਮੇਰਾ ਕੋਈ ਪੇਜ ਨਹੀਂ ਸੀ, ਆ ਕੇ ਮੈਂ ਸਿਰਫ 22 ਚ ਪੇਜ। ਪਹਿਲੀ ਗੱਲ ਤਾਂ ਦੇਖੋ ਜ਼ਿਮੀਂਦਾਰਾਂ ਨੂੰ ਮੈਂ ਇਹੀ ਗੱਲ ਕਹਿਣਾ ਵੀ ਸਬਰ ਰੱਖੋ, ਠੀਕ ਹੈ।
ਹਾਂ,
ਦੂਜੀ ਗੱਲ ਆ, ਜੇ ਬਹੁਤੀ ਬੜੀ ਗੱਲ ਆ, ਜਿਵੇਂ ਆਪਣਾ ਅਰਜਨ ਹੋਇਆ ਚਾਹੇ ਇਨਲਾਈਨ ਪੰਪ ਕੋਈ ਵੀ ਆ, ਟਰੈਕਟਰ ਤੇ ਕੱਲੀ ਟਰਬੋ ਲਾ ਲਓ ਤੁਸੀਂ, ਉਹਦੇ ਨਾਲ ਹੀ ਬਹੁਤ ਬੈਸਟ ਚੱਲੂਗਾ। ਆਪਾਂ ਨੂੰ ਇੰਨੀ ਪਾਵਰ ਦੀ ਲੋੜ ਨਹੀਂ ਹੈਗੀ ਜਿੰਨੀ ਆਪਾਂ ਪਾਵਰ ਵਧਾਉਣੀ ਚਾਹੁੰਦੇ ਆ, ਚਾਹੇ ਅੱਗ ਕੱਢਣੀ ਚਾਹੁੰਦੇ ਆ।
ਅੱਛਾ,
ਮੰਨ ਲਾ ਹੁਣ ਤੁਹਾਡਾ ਟਰੈਕਟਰ ਹੈ ਵੀ ਇੱਕ ਪੀੜ੍ਹੀ ਲਿਖਾਉਂਦਾ ਬੰਦੇ ਦੀ, ਤਾਂ ਉਹਦਾ ਮੁੰਡਾ ਅੱਗੇ ਚਲਾਉਂਦਾ।
ਹਾਂ ਹਾਂ,
ਜਦੋਂ ਆਪਾਂ ਕਹਿ ਦਿੰਦੇ ਵੀ ਟਰੈਕਟਰ ਸਲੈਂਸਰ ਦੇ ਵਿੱਚ ਦੀ ਅੱਗ ਕੱਢੇ, ਤਾਂ ਉਹ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ 3 ਸਾਲ ਤੋਂ ਵੱਧ ਇੰਜਣ ਨਹੀਂ ਕੱਢ ਸਕਦਾ, ਬਸ 3 ਕੁ ਸਾਲ।
ਅੱਛਾ। ਨਹੀਂ, ਜਿਹੜਾ ਆਪਾਂ ਆਮ ਜਿਵੇਂ ਹੁਣ ਅਸੀਂ ਚਲਾਉਂਦੇ ਆ ਟਰੈਕਟਰ, ਅਸੀਂ ਕੋਈ ਮੇਲਾ ਨਹੀਂ ਲਾਉਂਦੇ, ਕੋਈ ਟਰਾਲੀਆਂ ਖਿੱਚ ਮੁਕਾਬਲੇ ਨਹੀਂ, ਕੋਈ ਕੁਛ ਨਹੀਂ, ਆਪਣੀ ਖੇਤੀ ਕਰਦੇ ਆ, ਠੀਕ ਆ।
ਹਾਂ ਹਾਂ, ਠੀਕ ਆ।
ਉਹਦੇ ਵਿੱਚ ਮੈਂ ਪਹਿਲੇ ਹੋਲੈਂਡ ਚੱਲਦੇ ਦੇਖੇ ਆ, ਉਹਨਾਂ ਨਾਲੋਂ ਹੁਣ ਵਾਲੇ ਪਰਫਾਰਮੈਂਸ ਸਹੀ ਨਹੀਂ ਦੇ ਰਹੇ। ਇਹਦੇ ਵਿੱਚ ਕੀ ਫਰਕ ਆ?
ਪਤਾ ਕੀ ਹੈ, ਇਹਦੇ ਵਿੱਚ ਨਾ ਸਿਰਫ ਰੋਲ ਆ ਤੇਲ ਦਾ।
ਤੇਲ ਦਾ?
ਜਿਵੇਂ ਇੱਕ ਮੰਨ ਲਾ ਕੰਪਨੀ ਕਹਿੰਦੀ ਆ ਵੀ ਅਸੀਂ 50 HP ਦਾ ਟਰੈਕਟਰ ਦੇਤਾ। 50 HP ਦਾ ਟਰੈਕਟਰ ਤੋਂ ਆਪਾਂ ਜੇ ਆਪਾਂ ਬੜਾ ਲੈਂਦੇ ਆ ਤਾਂ ਉਹਦੇ ਮਹਿੰਗਾ ਬਹੁਤ ਹੋ ਜਾਂਦਾ, ਜਿਵੇਂ 56 ਵਗੈਰਾ ਵਗੈਰਾ ਹਨੀ, ਬੜੇ ਟਰੈਕਟਰ ਨੇ ਹੈਗੇ, ਉਹਨਾਂ ਦਾ ਰੇਟ ਵੱਧ ਜਾਂਦਾ, ਉਹਨਾਂ ਤੇ ਟੈਕਸ ਵੱਧ ਜਾਂਦਾ। ਇਸ ਕਰਕੇ ਕੰਪਨੀ ਬਹੁਤ ਛੋਟਾ ਕਰਕੇ ਦੇ ਰਹੀ ਹੈ ਟਰੈਕਟਰ, ਤੇ ਉਹਦਾ ਆਪਾਂ ਨੂੰ ਬਾਅਦ ਚ ਮੋਡੀਫਿਕੇਸ਼ਨ ਕਰਨੀ ਜ਼ਰੂਰੀ ਆ। ਨਹੀਂ ਚੱਲਦੇ ਵੈਸੇ, ਜੇ ਕਹਦੇ ਹਾਲੈਂਡ ਨਹੀਂ ਚੱਲਦਾ ਬਿਨਾਂ ਮੋਡੀਫਿਕੇਸ਼ਨ ਤੋਂ, ਪਹਿਲੇ ਹਾਈ ਚ ਹੈਰੋ ਨਹੀਂ ਖਿੱਚਦਾ, ਦੱਸੋ 8 ਦੀ ਉਹ।
ਖਿੱਚਦਾ ਨਹੀਂ ਹੈਗਾ, ਖਿੱਚਦਾ ਨਹੀਂ ਹੈਗਾ।
ਕਿਸਾਨ ਕਰੇ ਕੀ ਫਿਰ ਬਈ?
ਇਹ ਤਾਂ ਹੈ,
ਉਹਨੂੰ ਫਿਰ ਐਨੀ ਕੁ ਮੋਡੀਫਿਕੇਸ਼ਨ ਦੀ ਤਾਂ ਜ਼ਰੂਰਤ ਹੈ।
ਹੈਗੀ ਆ ਨਾ,
ਠੀਕ ਹੈ, ਐਨੀ ਕੁ ਤਾਂ ਜ਼ਰੂਰਤ ਹੈ ਵੀ ਉਹਨੂੰ TURBO ਲਵਾਈ ਜਾਵੇ ਤੇ ਪੰਪ ਦੀ ਸੈਟਿੰਗ ਕਰਾਈ ਜਾਵੇ।
ਤੇ ਇੱਕ ਡਾਇਫਰਾਮ ਹੁੰਦੀ ਆ, ਠੀਕ ਆ।
ਹਾਂਜੀ ਹਾਂ।
ਮੈਂ ਉਹ ਅੱਜ ਤੋਂ ਹਫ਼ਤਾ ਕੁ ਪਹਿਲਾਂ ਹੀ ਦੇਖੀ ਤੀ ਆਪਣੇ ਦੂਏ ਟਰੈਕਟਰ ਜਿਹੜੇ ਜਿਹਦੀ ਆਪਾਂ ਨੇ ਬਾਈ ਵੀਡੀਓ ਪਾਈ ਤੀ, ਤੇ ਉਹਦਾ ਕੀ ਕਾਰਨ, ਕੀ ਚੀਜ਼ ਹੁੰਦੀ ਆ, ਉਹ ਪੰਪ ਨੂੰ ਕੀ ਕਰ ਦਿੰਦਾ ਵੀ ਉਹ ਟਰੈਕਟਰ ਇੰਨਾ ਫਰਕ ਦੇਣ ਲੱਗ ਜਾਂਦਾ
ਹਾਂ, ਹਾਲੈਂਡ ਮੰਨ ਲਾ ਉਹਦੇ ਵਿੱਚ ਵੀ ਏਅਰ ਕੰਪਰੈਸ਼ਰ ਹੈ ਜੀ।
ਡਾਇਫਰਾਮ 'ਚ?
ਹਾਂ, ਜਿਹੜਾ ਡਾਇਆਫ੍ਰਾਮ ਆ ਉਹਨੂੰ ਪਾਈਪ ਸਿੱਧੀ ਏਅਰ ਕਲੀਨਰ ਚੋਂ ਜਾਂਦੀ ਆ।
ਹਾਂ, ਅੱਛਾ,
ਜਦੋਂ ਆਪਾਂ ਟਰੈਕਟਰ ਨੂੰ ਰੇਸ ਖਿੱਚਦੇ ਆ ਤਾਂ ਉਧਰੋਂ ਉਹਦੀ ਡਾਇਆਫ੍ਰਾਮ ਖੁੱਲਦੀ ਆ, ਉਹਦਾ ਤੇਲ ਵੱਧਦਾ, ਫਿਰ ਟਰੈਕਟਰ ਜਾ ਕੇ ਜ਼ੋਰ ਮਾਰਦਾ।
ਹਾਂ, ਓਕੇ, ਠੀਕ ਹੈ,
ਠੀਕ ਆ, ਇਸ ਚੀਜ਼ ਨੂੰ ਡਾਇਆਫ੍ਰਾਮ ਕਹਿ ਦਿੰਦੇ ਨੇ। ਜਿਵੇਂ ਬਿਨਾਂ ਡਾਇਆਫ੍ਰਾਮ ਵਾਲਾ ਟਰੈਕਟਰ ਆ ਹਾਲੈਂਡ ਅੱਜ ਵਾਲਾ, ਜਿਹਨੂੰ ਐਡੀਸ਼ਨ ਕਹਿੰਦੇ ਆ ਆਪਾਂ 50 HP ਦਾ, ਉਹਨੂੰ ਨਹੀਂ ਆ ਰਹੀ ਉਹ।
ਹਾਂ,
ਹੁਣ ਉਹ ਲੋਕਾਂ ਨੂੰ ਮੰਨ ਲਾ ਲਵਾਣੀ ਪੈ ਰਹੀ ਆ ਆਪ। ਜਿਹੜੇ ਤੁਸੀਂ ਕਹਿੰਦੇ ਹੋ ਵੀ ਪਹਿਲੇ ਜ਼ੋਰ ਮਾਰਦੇ ਸੀ ਹੁਣ ਨਹੀਂ ਮਾਰਦੇ, ਉਹਨਾਂ ਦੇ ਪਹਿਲਾਂ ਕੰਪਨੀ ਵੱਲੋਂ ਆ ਗਈ ਸੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਤੇ ਭਾਈ ਸਾਹਿਬ ਜੀ, ਆਪਾਂ ਚਾਰ ਕੁ ਗੱਲਾਂ ਹੋਰ ਕਹਿਣੀਆਂ ਹੋਣ।
ਲਓ ਜੀ ਲਓ, ਇਹ
ਲੋ ਬਈ, TURBO ਦੀ ਕੱਲੀ ਰਹਿ ਗਈ ਚਿਲਮ ਬਾਡੀ, ਹੈਨਾ, ਕੋਰ, ਕੱਲੀ ਕੋਰ ਰਹਿ ਗਈ।
ਇਹਨੂੰ ਕੋਰ ਕਹਿੰਦੇ ਨੇ।
ਇਹਨੂੰ ਹੁਣ ਵੀਰਾ ਕਰੂਗਾ ਫਿੱਟ ਆਪਣੇ ਸਾਹਮਣੇ। ਕੱਲੀ ਕੱਲੀ ਚੀਜ਼, ਇੰਨਾ ਕੁ ਸਮਾਨ ਹੁੰਦਾ ਇਹਦੇ 'ਚ, ਸਾਰਾ ਇੰਨਾ ਕੁ ਸਮਾਨ ਹੁੰਦਾ TURBO 'ਚ, ਜ਼ੋਰ ਲਾ ਕੇ।
ਇੰਨਾ ਕੀ ਸਮਾਨ।
ਲੋ ਵੀ ਵੀਰੇ ਨੇ ਦੇਖਿਓ ਹੁਣ ਐਨ ਧੁਰ ਤੱਕ ਲਾ ਦੇਣੀ ਗੱਲ। ਇਹਨੂੰ ਕੀ ਕਹਿੰਦੇ ਆ ਵੀਰੇ?
ਬੁਸ਼
ਬੁਸ਼।
ਬੁਸ਼ ਲੌਕ, ਜਿਹੜਾ ਬੁਸ਼ ਨੂੰ ਲੌਕ ਰੱਖਦਾ।
ਬੁਸ਼, ਠੀਕ ਹੈ ਜੀ, ਠੀਕ ਹੈ, ਬੁਸ਼ ਲੌਕ ਹੋ ਗਿਆ।
ਵੀਰੇ ਲੋਕ ਕੰਮ ਸਿੱਖ ਜਾਣਗੇ, ਦੇਖ ਲਾ ਫਿਰ। ਹੈਂ,
ਇਹ ਤਾਂ ਹੈ।
ਕਰੋ ਜਿਹਨੇ ਕਰਨਾ, ਖੁੱਲ ਕੇ ਕਰੋ, ਨੋ ਪ੍ਰੋਬਲਮ, ਵਧੀਆ। ਵੈਸੇ ਇੱਕ ਨਾ TURBO ਨੇ ਜੱਟਾਂ ਦੀ ਐਸੀ ਤੈਸੀ ਬੜੀ ਫੇਰੀ ਆ। ਹੈਂ ਬਾਈ, ਕੋਈ ਗੁੱਸਾ ਨਾ ਮੰਨ ਲਿਓ, ਮੈਂ ਤਾਂ ਕਹਿੰਦਾ ਵੀ ਪਹਿਲਾਂ ਤਾਂ ਬਾਣੀਏ ਉਹਨਾਂ ਨੇ ਨਹੀਂ ਛੱਡਿਆ ਹੈਗਾ ਜੱਟਾਂ ਨੂੰ, ਹੁਣ ਆਹ ਸਾਡੀ ਕੌਮ ਵਾਲੇ ਮਿਸਤਰੀ।
ਹਾਂ,
ਸਤਿ ਸ੍ਰੀ ਅਕਾਲ ਜੀ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ, ਨਾਲੇ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ, ਨਾਲੇ ਮੰਜੀਆਂ ਠੋਕਦੇ ਨੇ।
ਨਾਲੇ ਮੰਜੀ।
ਹਾਂ,
ਇਹਨੂੰ ਕਿਆ ਕਹਿੰਦੇ ਆ?
ਥਰਸਟ ਵਾਸ਼ਰ ਜੀ।
ਠੀਕ ਹੈ ਜੀ, ਇਹ ਟਰਸਟ ਵਾਸ਼ ਹੋਊਗੀ। ਇਹਦੇ ਪਰ ਨਟ ਕਸੇ ਜਾਂਦੇ ਆ ਸਾਈਡਾਂ ਪਰ ਕਿ?
ਆਪਾਂ ਫੇਰ ਜੱਸੀ ਵੀਰੇ ਦੇ ਰੂਬਰੂ ਹੋਏ ਆ। ਵੀਰੇ, ਇੱਕ ਨਾ ਮੇਰੇ ਕੋਲ ਹੋਰ ਸਵਾਲ ਆ, ਇਹ ਕਈ ਨਾ ਕਹਿ ਦਿੰਦੇ ਆ ਬਾਈ ਅਸੀਂ ਫਰ ਪਵਾ ਲਿਆ, ਪੂਰੀ ਹਵਾ ਨਹੀਂ ਦੇ ਰਿਹਾ ਕੰਪਰੈਸ, ਵੀ ਆਪਣੀ ਟਰਬੋ ਪੂਰੀ ਬੂਸਟ ਨਹੀਂ ਮਾਰ ਰਿਹਾ।
ਬਾਈ ਕਈ ਭੂੰਡ ਨੇ ਕੰਮ ਕਰਨੇ ਵਾਲੇ, ਹੁਣ ਕਿਆ ਦੱਸਾਂ, ਵੇਟ ਦਾ ਹੀ ਨਹੀਂ ਪਤਾ ਵੀ ਖਿੱਚੂ ਕਿਵੇਂ ਹੈ।
ਹਾਂ ਹਾਂ, ਅੱਛਾ, ਇਹ ਤਾਂ ਹੈ।
ਹੁਣ ਤੁਸੀਂ ਐ ਦੱਸੋ, ਮਰੂਤੀ ਕਾਰ ਟਰਾਲਾ ਖਿੱਚ ਲੂ?
ਨਹੀਂ ਖਿੱਚਦੀ।
ਬਸ ਫਿਰ ਆਹੀ ਮਸਲਾ ਹੈ
ਵੀ ਜਾਣੀ ਕਿ ਇਹਦੇ ਚ ਵੀ ਬੈਲੈਂਸਿੰਗ ਹੁੰਦੀ ਆ,
ਬਾਈ। ਬੈਲੈਂਸਿੰਗ ਵੀ ਹੁੰਦੀ ਹੈ, ਪਤਾ ਹੋਣਾ ਚਾਹੀਦਾ weight ਕਿੰਨਾ ਚਾਹੀਦਾ, ਅਕੋਰਡਿੰਗ ਟੂ weight ਪੈਣਾ ਚਾਹੀਦਾ।
weight ਕਿੰਨਾ ਚਾਹੀਦਾ। ਠੀਕ ਹੈ,
ਐ ਥੋੜਾ ਵੀ ਜਣਾ ਖਣਾ ਹੀ ਭੈਣ ਚੋ ਲਿਆਓ ਪੱਖੇ ਦਿੱਲੀਓਂ ਸਿੱਟੋ।
ਸਿੱਟੋ।
ਪੈਸੇ ਕਿਸ ਕੰਮ ਦੇ ਲੈਣੇ ਨੇ? ਇਸੇ ਕੰਮ ਦੇ ਲੈਣਾ, ਤਰੀਕੇ ਵਾਲੇ ਦੇ।
ਠੀਕ ਹੈ ਜੀ, ਠੀਕ ਹੈ, ਠੀਕ।
ਹਾਂ,
ਆਪਣੀ ਕਿੰਨੇ ਨੰਬਰ ਸ਼ਾਪ ਆ?
9855518163, ਜੱਸੀ ਮੇਰਾ ਨਾਮ ਹੈ ਜੀ।
ਬਸ।
ਜੱਸੀ TURBO ਦੇ ਨਾਂ ਤੇ ਪਟਿਆਲੇ 'ਚ ਮੈਂ ਮਸ਼ਹੂਰ ਹਾਂ। ਮਾੜਾ ਜਿਹਾ, ਜ਼ਿਆਦਾ ਨਹੀਂ, ਬਾਬੇ ਨਾਨਕ ਦੀ ਕਿਰਪਾ, ਮਹਾਰਾਜ ਦੀ ਕਿਰਪਾ ਨਾਲੇ ਚੱਲਦਾ।
ਹਾਂ ਹਾਂ,
ਬਹੇੜਾ ਰੋਡ, ਪੁਰਾਣੀ ਤਹਿਸੀਲ ਦੇ ਸਾਹਮਣੇ ਮੇਰੀ ਦੁਕਾਨ ਹੈ।
ਠੀਕ ਹੈ ਜੀ, ਸਾਈ ਮਾਰਕੀਟ,
ਸਾਰੇ ਜ਼ਿਮੀਦਾਰ ਭਰਾਵਾਂ ਨੂੰ ਇਹ ਹੈ ਸਾਈ ਮਾਰਕੀਟ। ਸਾਰੇ ਭਰਾਵਾਂ ਨੂੰ ਜਿਹਨੇ ਟਰਬੋ ਦਾ ਕੰਮ ਕਰਾਉਣਾ, ਜੈ ਜੈਕਾਰ ਕਰਕੇ ਦਊਂਗਾ। ਕੱਲ ਕੋਈ ਦਿੱਕਤ ਆਉਂਦੀ ਹੈ, ਨਾਲ ਖੜਾ, ਐ ਨਹੀਂ ਹੈਗਾ ਵੀ 56,000 ਲੈ ਲੂੰ ਜਾਂ ਲੱਖ ਰੁਪਇਆ ਲੈ ਲੂੰ, ਤਿੰਨ ਵਾਰੀ ਸਾਲ 'ਚ ਕਰਕੇ ਦੂੰ ਟਰਬੋ। ਨਾ, 5-7 ਹਜ਼ਾਰ ਦੀ ਗੇਮ ਆ ਸਾਰੀ, ਵੱਡੀ ਗੇਮ ਨਹੀਂ ਹੈ।
ਜਿਹਦੇ ਕਰਕੇ ਅਸੀਂ ਆਏ ਤੇ ਇਹ 9 ਵਜੇ ਮਸਲਾ ਹੱਲ ਹੋਇਆ, 9 ਵੱਜ ਗਏ ਰਾਤ ਦੇ। ਫੋਰਮੈਨ, ਹੁਣ ਤਾਂ ਨਹੀਂ ਆਉਂਦਾ ਤੇਲ?
ਕਰੋ ਚੈੱਕ।
ਹੁਣ ਨਹੀਂ ਆਉਂਦਾ। ਟਰਬੋ ਪਰ ਪਹਿਲਾਂ ਤੇਲ ਆਈ ਜਾਂਦਾ ਤਾਂ ਹੁਣ ਦੇਖ ਲਓ ਜਮਾ ਵੀ ਨਹੀਂ ਆ ਰਿਹਾ ਕਿਸੇ ਪਾਸੇ। ਚੱਲ ਫਿਰ ਚਲੋ ਜੀ, ਵੀਡੀਓ ਦਾ ਆਪਾਂ ਇੱਥੇ ਹੀ ਐਂਡ ਆਪਣਾ। ਇੰਨਾ ਕੁ ਕੰਮ ਤਾਂ ਸਾਰੀ ਦਿਹਾੜੀ ਲੱਗ ਗਈ ਅੱਜ।